ਇਸ ਤੋਂ ਮੰਦਭਾਗਾ ਸਮਾਂ ਜਿਹੜਾ ਹੈ ਰਾਜਨੀਤੀ ਦੇ ਵਿੱਚ ਕਦੇ ਆ ਨਹੀਂ ਸਕਦਾ। ਪਹਿਲਾਂ 5500, ਫਿਰ 55,000 ਤੇ ਹੁਣ 55 ਲੱਖ। ਸੋ ਇਹ 5500 ਤੋਂ ਸ਼ੁਰੂ ਹੋ ਕੇ ਅੱਜ 55 ਲੱਖ ਤੇ ਪਹੁੰਚ ਗਏ ਆ ਤੇ ਫੋਰਚੂਨਰ ਸਕੂਟਰੀ ਵਾਲੇ ਵਿਚਾਰੇ ਸਕੂਟਰੀ ਤੇ ਰਹਿ ਗਏ ਤੇ ਫੋਰਚੂਨਰ ਤੇ ਬਾਕੀ ਪਹੁੰਚ ਗਏ। ਬਹੁਤ ਹੀ ਮਾੜੀ ਜਿਹੜੀ ਕਹਿ ਸਕਦੇ ਹਾਂ ਉਸੀ ਕੰਡੀਸ਼ਨ। ਤੇ ਅੱਜ ਇਹੋ ਜਿਹੇ ਲੋਕਾਂ ਦੇ ਉੱਤੇ ਮੈਂ ਕਹਿੰਦਾ ਐਮਐਲਏਆਂ ਦੇ ਉੱਪਰ ਅੱਜ ਭਗਵੰਤ ਮਾਨ ਦਾ ਸਮਾਂ ਹੈ, ਜਿਹੜਾ ਬੋਲਦਾ ਸੀ ਕਿ ਜ਼ੀਰੋ ਟੋਲਰੈਂਸ, ਜਿਹੜੀ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਸੀ ਨਾ, ਅੱਜ ਦੇਖਦੇ ਹਾਂ ਕਿਹੜੇ ਪਾਸਿਓਂ ਜ਼ੀਰੋ ਟੋਲਰੈਂਸ ਹੈ ਤੁਹਾਡੀ, ਕਿ ਤੁਸੀਂ ਆਪਣੀ ਐਮਐਲਏ ਤੇ ਕਾਰਵਾਈ ਕਰਦੇ ਹੋ ਕਿ ਮਾਨਸਾ ਵਾਲੇ ਐਮਐਲਏ ਵਾਂਗੂ ਖਾਨਾ ਪੂਰਤੀ ਕਰਕੇ ਉਦੋਂ ਬਾਅਦ ਛੱਡ ਦਿੰਦੇ ਹੋ। ਸੋ ਅੱਜ ਇਹ ਸਮਾਂ ਹੈ, ਦੇਖਦਾ ਭਗਵੰਤ ਮਾਨ ਸਿਆਂ ਤੇਰੇ 'ਚ ਕਿੰਨਾ ਕੁ ਦਮ ਹੈ ਕਿ ਤੂੰ ਆਪਣੀ ਐਮਐਲਏ ਤੇ ਕਾਰਵਾਈ ਕਰ ਸਕਦਾ। ਐਮਐਲਏ ਵੀ ਉਹ ਜਿਹੜੀ ਇਹਨੇ ਹਿੱਕ ਠੋਕ ਕੇ ਕਹਿੰਦੀ, ਉਹਨੂੰ ਇਹ ਫਿਕਰ ਨਹੀਂ ਕਿ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਅੱਜ ਉਹਨੂੰ ਫਿਕਰ ਇਹ ਹੈ ਕਿ 30 ਲੱਖ ਰੁਪਇਆ ਕਿੱਥੋਂ ਆਇਆ, ਕਿਉਂਕਿ ਪੈਸੇ ਵਾਲੇ ਦਾ ਬੰਦੇ ਦਾ ਧਿਆਨ ਨਾ ਪੈਸਿਆਂ 'ਚ ਹੀ ਜਾਂਦਾ, ਉਹਦਾ ਕਿਸੇ ਦੀ ਸਿਹਤ ਤੇ ਕਿਸੇ ਦੇ ਪਰਿਵਾਰ ਨਾਲ ਨਹੀਂ ਜਾਂਦਾ। ਉਸ ਬੰਦੇ ਦੀਆਂ 180 ਰਿਕਾਰਡਿੰਗਾਂ ਜਿਵੇਂ ਖੰਨਾ ਸਾਹਿਬ ਨੇ ਕਿਹਾ, ਤੇ ਮੇਰੇ ਕੋਲੇ ਵੀ ਆ, ਮੇਰੇ ਫੋਨ 'ਚ ਘੱਟੋ ਘੱਟ ਮੈਨੂੰ ਲੱਗਦਾ 16 17 ਤਾਂ ਮੇਰੇ ਕੋਲੇ ਪਈਆਂ ਨੇ, ਜਿਹਦੇ 'ਚ ਉਹ ਵੀ 16 17 ਮੈਂ ਕੱਢ ਕੇ ਲਿਆਇਆ ਸੁਣ ਕੇ, ਜਿਹਦੇ 'ਚ ਉਹ ਕਹਿੰਦੀ ਹੈ ਕਿ ਇਸ ਜਗ੍ਹਾ ਆ ਜਾ, ਉਸ ਜਗ੍ਹਾ ਆ ਜਾ, ਇਹਨੂੰ ਲੈ ਕੇ ਆ ਜਾ, ਉਹਨੂੰ ਲੈ ਕੇ ਆ ਜਾ, ਸਾਰੀਆਂ ਚੀਜ਼ਾਂ ਨੇ। ਸੋ ਇਹਨਾਂ ਲੋਕਾਂ ਦੇ ਉੱਤੇ ਇੱਕ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਜਿਹੜੀ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਅੱਜ ਪਰਿਵਾਰ ਨਾਲ ਗੱਲ ਕੀਤੀ ਹੈ, ਪਾਰਟੀ ਪ੍ਰਧਾਨ ਸਾਹਿਬ ਨੇ, ਤੇ ਨਾਲ ਹੀ ਜਿਹੜਾ ਪੂਰੀ ਸਾਡੀ ਲੀਡਰਸ਼ਿਪ ਜਿਹੜੀ ਹੈ, ਜਿਸ ਦਿਨ ਤੋਂ ਇਹ ਘਟਨਾਕ੍ਰਮ ਹੋਇਆ, ਪਰਿਵਾਰ ਦੇ ਨਾਲ ਖੜੀ ਹੈ, ਕਾਲੇ ਵੀਰ ਹੋਰਾਂ ਦੇ ਨਾਲ, ਜਿੰਨੀਆਂ ਪਾਰਟੀਆਂ। ਕੱਲਾ ਇਹ ਅੱਜ ਦਾ ਮਸਲਾ ਯਾਰ ਜੇ ਦੇਖੀਏ ਨਾ, ਰਾਜਨੀਤਿਕ ਨਹੀਂ ਹੈ। ਅੱਜ ਦਾ ਮਸਲਾ ਕਿਸੇ ਇੱਕ ਪਾਰਟੀ ਦਾ, ਨਾ ਬੀਜੇਪੀ ਦਾ, ਨਾ ਅਕਾਲੀ ਦਲ ਦਾ, ਨਾ ਕਾਂਗਰਸ ਦਾ। ਅੱਜ ਦਾ ਮਸਲਾ ਇਨਸਾਨੀਅਤ ਦਾ ਹੈ ਕਿ ਤੁਸੀਂ ਇਨਸਾਨੀਅਤ ਤੌਰ ਤੇ ਕਿਸੇ ਦੇ ਨਾਲ ਖੜਦੇ ਹੋ ਕਿ ਨਹੀਂ ਖੜਦੇ। ਤੁਸੀਂ ਅਖਲਾਕੀ ਤੌਰ ਤੇ, ਸਮਾਜਿਕ ਤੌਰ ਤੇ ਕਿਸੇ ਬੰਦੇ ਦੇ ਹੱਕ 'ਚ ਖੜਦੇ ਹੋ। ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਸੰਗਰੂਰ ਦੇ ਲੋਕਾਂ ਨੂੰ ਕਹੂੰਗਾ ਤੇ ਯੂਨੀਅਨਸ ਨੂੰ ਕਹੂੰਗਾ ਕਿ ਤੁਹਾਡੇ ਹੱਕਾਂ ਦੀ ਲੜਾਈ ਹੈ, ਇਹ ਹੱਕਾਂ ਨੂੰ ਬਚਾਉਣ ਵਾਸਤੇ ਲੜਾਈ ਹੈ। ਜੇ ਅੱਜ ਨਾ ਤੁਸੀਂ ਖੜੇ ਹੋਏ ਤਾਂ ਮੁੜ ਕੇ ਮੈਂ ਤੁਹਾਨੂੰ ਦੱਸਾਂ, ਕਦੇ ਜ਼ਿੰਦਗੀ 'ਚ ਇਹੋ ਜਿਹੇ ਲੀਡਰ ਜਿਹੜੇ ਨੇ, ਇਹ ਲੀਡਰ ਤੁਹਾਨੂੰ ਹਮੇਸ਼ਾ ਖਾਂਦੇ ਰਹਿਣਗੇ।
ਜਿਹੜੀ ਜਾਂਚ ਦੀ ਮੰਗ ਕੀਤੀ ਹੈ ਵੀ ਸਟੇਟ ਤੋਂ ਨਹੀਂ ਹੋਣੀ ਚਾਹੀਦੀ, ਸੈਂਟਰ ਤੋਂ ਹੋਣੀ ਚਾਹੀਦੀ ਹੈ।
ਉਹ ਵੀ ਆਪਾਂ
ਬਿਲਕੁਲ ਬਿਲਕੁਲ 100% ਹੈ। ਅਸੀਂ ਦੇਖੋ ਜਿੰਨੀ ਟੀਮ ਹੈ, ਖੰਨਾ ਸਾਹਿਬ ਸੈਂਟਰ 'ਚ ਬੈਠੇ ਨੇ ਪੰਜਾਬ ਵੱਲੋਂ, ਅਸੀਂ ਸਾਰੇ ਪੁਰਜ਼ੋਰ ਕੋਸ਼ਿਸ਼ ਕਰਾਂਗੇ, ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਵੀ ਕਹਾਂਗੇ, ਇਹਨਾਂ ਦੀ ਲੀਡਰਸ਼ਿਪ ਨੂੰ। ਇਹ ਲੜਾਈ ਯਾਰ ਇੱਕ ਬੰਦੇ ਦੀ, ਜੇ ਕਹੀਏ ਨਾ ਕਿਸੇ ਇੱਕ ਬੰਦੇ ਦੀ, ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਹੈ, ਇਹ ਲੜਾਈ ਸਮਾਜ ਦੀ ਹੈ ਕਿ ਇਹੋ ਜਿਹੇ ਸਮਾਜਿਕ ਜਿਹੜੇ ਪੰਜਾਬੀ 'ਚ ਮੈਂ ਕਹੂੰਗਾ ਇਹੋ ਜਿਹੇ ਸਮਾਜਿਕ ਗੰਦ ਨੂੰ ਦੂਰ ਕਰਨ ਦੀ ਲੋੜ ਹੈ। ਇਹਨਾਂ ਜਿਨ੍ਹਾਂ ਨੂੰ ਜਿਹੜੇ ਕਹਿੰਦੇ ਸੀ ਨਾ ਕਿ ਅਸੀਂ ਲੋਕਤੰਤਰ 70 ਸਾਲਾਂ 'ਚ ਇਹ ਨਹੀਂ ਹੋਇਆ, ਇਹ 70 ਸਾਲਾਂ 'ਚ ਵਾਕਈ ਇਹ ਨਹੀਂ ਹੋਇਆ ਕਿ ਕਿਸੇ ਬੰਦੇ ਨੂੰ ਜਿਹੜਾ ਤੁਸੀਂ ਜ਼ਿੰਦਗੀ ਮੌਤ ਦੀ ਲੜਾਈ ਤੇ ਲਿਆਓ, ਕਿ ਅੱਜ ਇਹ ਪੈਸੇ ਖਾਂਦੇ ਖਾਂਦੇ ਪੰਜਾਬ ਦੀ ਜਵਾਨੀ ਨੂੰ ਖਾਣ ਲੱਗ ਗਏ, ਇਹੋ ਜਿਹੀਆਂ ਸ਼ਖਸੀਅਤਾਂ ਇਹ ਬਣ ਗਈਆਂ। ਅੱਜ ਭਗਵੰਤ ਮਾਨ ਦਾ ਮੈਨੂੰ ਦੱਸੋ ਇੱਕ ਵੀ ਟਵੀਟ, ਇੱਕ ਵੀ ਬਿਆਨ ਇਹਨਾਂ ਦੇ ਲੀਡਰ ਦਾ ਇਹਦੇ ਸੰਬੰਧ 'ਚ ਕਿਉਂ ਨਹੀਂ ਆਇਆ? ਅੱਜ ਕਿਉਂ ਇਸ ਵਾਸਤੇ ਉਹ ਚੁੱਪੀ ਬੈਠੇ ਨੇ?
ਅੱਜ ਭਗਵੰਤ ਮਾਨ ਨੂੰ ਵੀ ਇਹ ਬਹੁਤ ਵੱਡਾ ਸਵਾਲ ਹੈ ਕਿ ਇਹਦੇ ਤੇ ਆਪਣੀ ਕਲੀਅਰੈਂਸ ਦੇਣ, ਆਪਣਾ ਇੱਕ ਜਵਾਬ ਦੇਣ ਕਿ ਉਹਦੇ ਹਲਕੇ 'ਚ, ਉਹਦੇ ਜ਼ਿਲ੍ਹੇ 'ਚ ਜਿਹੜੇ ਲੋਕਾਂ ਨੇ ਉਹਨੂੰ ਦੋ ਵਾਰ ਮੈਂਬਰ ਪਾਰਲੀਮੈਂਟ ਬਣਾਇਆ, ਉਸ ਤੋਂ ਬਾਅਦ ਮੁੱਖ ਮੰਤਰੀ ਜਿਹੜਾ ਬਣਿਆ ਉਹ ਸੰਗਰੂਰ ਕਰਕੇ ਬਣਿਆ। ਸੰਗਰੂਰ ਦੇ ਲੋਕ ਜਵਾਬ ਭਾਲਦੇ।